ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਮੈਂ ਤੁਹਾਡਾ ਵੀਰ ਦਿਲਬਾਗ ਰੰਧਾਵਾ, ਪਿੰਡ ਸਭਰਾ ਤੋਂ ਜੀ। ਬਾਕੀ ਆਪਣੇ ਨਾਲ ਸਰਜ ਸਿੰਘ ਜੀ, ਬਾਬਾ ਜੀ, ਪਿੰਡ ਸਭਰਾ ਤੋਂ ਜੀ ਵੱਡੇ। ਬੇਨਤੀ ਹੈ ਜੀ ਭਰਾ ਵੱਲੋਂ ਜੀ ਜ਼ਰੂਰੀ, ਕਿਉਂਕਿ ਦਿਓ ਵਿਚਾਰ ਜੀ ਆਪਣੇ ਵੀਰ ਜੀ, ਕੀ ਗੱਲਬਾਤ ਆ ਜਿਹੜੇ।
ਇਹ ਬੇਨਤੀ ਇਸ ਗੱਲ ਦੀ ਆ ਵੀ ਤੁਹਾਨੂੰ ਪਤਾ ਵੀ ਇਹ ਜਿਹੜਾ ਲੋਹੜੀ ਦਾ ਤਿਉਹਾਰ ਆ ਰਿਹਾ ਵਾ, ਇਹ ਸਾਰਿਆਂ ਵਾਸਤੇ ਮਹਾਰਾਜ ਖੁਸ਼ੀ ਦਾ ਲਿਆਵੇ, ਧੀਆਂ ਪੁੱਤਾਂ ਨੂੰ ਸਲਾਮਤ ਰੱਖੇ ਮਹਾਰਾਜ ਸੱਚੇ ਪਾਤਸ਼ਾਹ ਤੇ ਚੜ੍ਹਦੀਆਂ ਕਲਾ ਕਰੇ ਮਹਾਰਾਜ। ਹਰ ਕਿਸੇ ਤੇ ਖੁਸ਼ੀ ਦਾ ਟਾਈਮ ਮਹਾਰਾਜ ਲਿਆਵੇ ਸੱਚੇ ਪਾਤਸ਼ਾਹ, ਤਿਉਹਾਰ ਆ। ਪਰ ਮੇਰੀ ਬੇਨਤੀ ਆ ਹੱਥ ਜੋੜ ਕੇ, ਮੈਂ ਕਿਸੇ ਨਾਲ ਲਾ ਕੇ ਗੱਲ ਨਹੀਂ ਕਰਦਾ। ਇਹ ਜਿਹੜੇ ਡੀਪੂ ਵਾਲੇ ਆ, ਸਭਰਾਵਾਂ ਜਿਹੜੇ ਕਣਕ ਵੰਡਦੇ ਆ, ਜੇ ਇਹ ਲੋਹੜੀ ਤੋਂ ਪਹਿਲਾਂ ਵੰਡ ਦਿੰਦੇ ਕਣਕ, ਤੇ ਹੋ ਸਕਦਾ ਇਹ ਲੋਕ 30-30 ਰੁਪਏ, 25-25 ਰੁਪਏ ਲਿਆ ਕੇ ਜਿਹੜੇ ਗਰੀਬ ਸਾਡੇ ਵਰਗੇ ਆਟਾ ਖਾਂਦੇ ਆ, ਮੈਂ ਆਪਣੀ ਗੱਲ ਕਰਦਾ ਵਾਂ ਵੀ ਮੈਂ ਮਾਤੜ ਆ, ਗਰੀਬ ਬੰਦਾ ਵਾਂ, ਤੇ ਸਾਡੇ ਵਰਗੇ ਜਿਹੜੇ ਆਟਾ ਗਰੀਬ ਲੋਕੀ ਮੁੱਲ ਲਿਆ ਕੇ ਖਾਂਦੇ ਆ, ਜਿਹੜੇ ਜ਼ਿਮੀਂਦਾਰ ਕੋਲੇ ਜਾਂ ਵੱਡੇ ਕੋਲੇ ਕਣਕ ਹੋਵੇ, ਉਹ ਤੇ ਵੱਖਰੀ ਗੱਲ ਆ। ਤੇ ਜਿਹੜੇ ਮੁੱਲ ਲਿਆ ਕੇ ਆਟਾ ਖਾਂਦੇ ਆ, ਜਾਂ ਉਹ ਕਣਕ ਵੇਚ ਕੇ ਆਪਦਾ ਸੌਦਾ ਲਿਆ ਕੇ ਤੇ ਲੋਹੜੀ ਦੇ ਤਿਉਹਾਰ ਤੇ ਕੋਈ ਆਪਦੀ ਖੁਸ਼ੀ ਮਨਾ ਲੈਂਦੇ, ਜਾਂ ਉਹ ਆਟਾ ਪੀਹ ਕੇ ਲਿਆ ਕੇ ਆਪਦਾ, ਨਾ ਉਹਨਾਂ ਨੂੰ ਲੋਹੜੀ ਵਾਲੇ ਦਿਨ ਮੁੱਲ ਆਟਾ ਲਿਆ ਕੇ ਖਾਣਾ ਪੈਂਦਾ ਪਰਿਵਾਰ ਨੂੰ। ਮੇਰੀ ਬੇਨਤੀ ਹੱਥ ਜੋੜ ਕੇ, ਡੀਪੂ ਵਾਲਿਓ, ਸਭਰਾਵਾਂ ਦੇ ਵਿੱਚ ਕਣਕ ਜਲਦ ਤੋਂ ਜਲਦ ਵੰਡਿਆ ਕਰੋ ਤੇ ਗਰੀਬਾਂ ਦਾ ਜ਼ਰੂਰੀ ਖਿਆਲ ਰੱਖਿਆ ਕਰੋ। ਗਰੀਬ ਜਿਹੜਾ ਵਾ ਤੁਹਾਡਾ ਹਿੱਸਾ ਵਾ, ਭਾਵੇਂ ਉਹ ਕਿਸੇ ਵੀ ਬਰਾਦਰੀ ਨਾਲ ਜੁੜਿਆ ਹੋਇਆ, ਬਰਾਦਰੀ ਤੇ ਕੋਈ ਹੈ ਨਹੀਂ, ਇਹਦੀ ਮੈਂ ਮਾਫੀ ਚਾਹੁੰਦਾ ਵਾਂ। ਮੈਂ ਤੁਹਾਨੂੰ ਕੋਈ ਰੋਹਬ ਨਾਲ ਨਹੀਂ ਆਂਹਦਾ ਡੀਪੂ ਵਾਲਿਓ, ਮੈਂ ਤੁਹਾਡਾ ਭਰਾ ਵਾਂ। ਤੁਹਾਡੇ ਅਗਾੜੀ ਮੇਰੀ ਹੱਥ ਹੀ ਜੋੜ ਕੇ ਬੇਨਤੀ ਆ ਵੀ ਜਿਹੜੀ ਕਣਕ ਆ, ਇਹ ਛੇਤੀ ਤੋਂ ਛੇਤੀ ਵੰਡੋ। ਬਹੁਤ ਹੀ ਮੰਦੀ ਹਾਲਤ ਲੋਕਾਂ ਦੀ, ਤੋੜ ਦੇ ਮਹੀਨੇ ਆ, 30-30, 25-25 ਰੁਪਏ ਲਿਆ ਕੇ ਲੋਕ ਗਰੀਬ ਆਟਾ ਖਾਂਦੇ ਆ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਖਿਮਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ। ਬਹੁਤ ਵਧੀਆ ਜੀ, ਗੱਲ ਸਹੀ ਹੈ ਜੀ। ਇਹ ਸਰਜ ਸਿੰਘ ਭਰਾ ਨੇ ਬੇਨਤੀ ਕੀਤੀ ਹੈ, ਕਿਉਂਕਿ ਬੜੇ ਹੀ ਵੀਰ ਆ ਜਿਹੜੇ ਪੁੱਛਦੇ ਰਹਿੰਦੇ ਆ ਵੀ ਫੋਨ ਕਰਕੇ ਵੀ ਪੁੱਛਦੇ ਆ ਵੀ ਰੰਧਾਵਾ ਸਾਹਿਬ, ਅਸੀਂ ਕਣਕ ਆਈ ਨਹੀਂ ਆ, ਕਿਉਂਕਿ ਜਿਹੜੇ ਮੁੱਲ ਲੈ ਕੇ ਵੀਰ ਆ ਵਿਚਾਰੇ ਖਾਂਦੇ ਨੇ, ਉਹਨਾਂ ਵਾਸਤੇ ਬੜਾ ਔਖਾ ਆ ਕੰਮ ਜੀ। ਤੇ ਬੜੀ ਵਧੀਆ ਵੀਰ ਨੇ ਗੱਲਬਾਤ ਦੱਸੀ ਆ ਵੀ ਚਲੋ ਵੰਡਣੀ ਤਾਂ ਹੁੰਦੀ ਆ, ਜਿਹੜਾ ਸਮੇਂ ਸਿਰ ਕੰਮ ਹੋ ਜੇ ਉਹਦੇ ਨਾਲ ਦੀ ਰੀਸ ਨਹੀਂ ਜੀ। ਠੀਕ ਆ ਜੀ, ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।